ਇਸ ਗੱਲ 'ਚ ਕੋਈ ਸ਼ੱਕ ਨਹੀਂ ਹੈਗੀ ਕਿ ਗਦਰੀ ਬਾਬੇ ਬੜੇ ਉੱਚੇ ਸੁੱਚੇ ਸਨ, ਬੜੇ ਕੁਰਬਾਨੀ ਵਾਲੇ ਸਨ, ਨਾਮ ਸਿਮਰਨ ਵਾਲੇ ਸਨ, ਬੱਬਰ ਅਕਾਲੀ ਲਹਿਰ ਦੇ ਯੋਧੇ ਵੀ ਕੋਈ ਘੱਟ ਨਹੀਂ ਸਨ। ਤੇ ਅਕਾਲੀ ਦਲ ਜਿਹੜਾ ਦੀ ਗੱਲ ਲਹਿਰ ਸੀਗੀ ਜਿਹੜੀ ਉਸ ਵੇਲੇ ਦਾ ਅਕਾਲੀ ਦਲ ਸੀਗਾ, ਉਹ ਵੀ ਜਿਹੜਾ ਸੀਗਾ ਉਹ ਗੁਰੂ ਦੇ ਨਾਲ ਜੁੜਿਆ ਹੋਇਆ ਸੀਗਾ। ਪਰ ਇੱਕ ਹੁੰਦਾ ਵਾ ਧਾਰਮਿਕ ਆਇਡੈਂਟੀਟੀ ਤੁਹਾਡੀ, ਇੱਕ ਹੁੰਦੀ ਆ ਪੋਲੀਟੀਕਲ ਆਇਡੈਂਟੀਟੀ। ਜਿੱਥੋਂ ਤੱਕ ਤਾਂ ਧਾਰਮਿਕ ਆਇਡੈਂਟੀਟੀ ਦਾ ਸਵਾਲ ਸੀ, ਉਹ ਆਪਣੀ ਧਾਰਮਿਕ ਆਇਡੈਂਟੀਟੀ ਤੇ ਬਣਾ ਕੇ ਰੱਖਦੇ ਸੀਗੇ, ਧਾਰਮਿਕ ਪਛਾਣ। ਪਰ ਜਿੱਥੋਂ ਤੱਕ ਪੋਲੀਟੀਕਲ ਆਇਡੈਂਟੀਟੀ ਦਾ ਸਵਾਲ ਸੀਗਾ, ਸਿਆਸੀ ਪਛਾਣ, ਰਾਜਨੀਤਿਕ ਸ਼ਨਾਖਤ ਦਾ ਸਵਾਲ ਸੀ, ਉਹਦੇ ਵਿੱਚ ਉਹ ਬਹੁਤ ਅਸਪਸ਼ਟ ਸੀਗੇ। ਤੇ ਉਹ ਇਸ ਕਦਰ ਗੁੰਮਰਾਹ ਹੋਏ ਕਿ ਉਹਨਾਂ ਦੀਆਂ ਕੁਰਬਾਨੀਆਂ ਜਿਹੜੀਆਂ ਹੈਗੀਆਂ ਵਾ, ਉਹ ਭਾਰਤ ਮਾਤਾ, ਜਿਹੜੀ ਕਿ ਇੱਕ ਹਿੰਦੂ ਦੇਵੀ ਦਾ ਕਨਸੈਪਟ ਆ, ਜਿਹੜਾ ਕਿ ਬੰਕਿਮ ਚੰਦਰ ਚੈਟਰਜੀ ਦੇ ਨਾਵਲ ਦੇ ਵਿੱਚੋਂ ਆਇਆ ਵਾ, ਆਨੰਦ ਮਠ ਦੇ ਵਿੱਚੋਂ, ਉਹਦੇ ਲਈ ਉਹਨਾਂ ਨੇ ਕੁਰਬਾਨੀਆਂ ਕਰ ਦਿੱਤੀਆਂ। ਤੇ ਅਕਾਲੀ ਦਲ ਦਾ ਹਾਲ ਇਹ ਸੀਗਾ ਕਿ ਸਿੱਖ ਲੀਗ ਬਣੀ, ਸਿੱਖ ਲੀਗ ਕਾਂਗਰਸ ਦੇ ਵਿੱਚੋਂ ਨਿਕਲ ਕੇ ਜਿਹੜੇ ਸਿੱਖ ਆਏ ਸੀ ਉਹਨਾਂ ਚੋਂ ਸਿੱਖ ਲੀਗ ਬਣੀ। ਇੱਕ ਵੇਲੇ ਹਾਲਾਤ ਏਦਾਂ ਦੇ ਸੀ, ਬਾਬਾ ਖੜਕ ਸਿੰਘ ਜਿਹੜੇ ਸੀਗੇ, ਤੁਸੀਂ ਉਹਨਾਂ ਦਾ ਨਾਮ ਸੁਣਿਆ ਹੋਊਗਾ ਬਾਬਾ ਖੜਕ ਸਿੰਘ ਦਾ, ਉਹ ਬੜੇ ਉਹਨਾਂ ਨੇ ਵੀ ਕੁਰਬਾਨੀ ਕੀਤੀ, ਪਰ ਪੋਲੀਟੀਕਲ ਕਲੈਰਿਟੀ ਉਹਨਾਂ ਕੋਲ ਵੀ ਹੈ ਨਹੀਂ ਸੀ। ਸਿੱਖ ਲੀਗ ਜਿਹੜੀ ਕਾਂਗਰਸ ਦੇ ਅਕੋਰਡਿੰਗ ਚੱਲਦੀ ਸੀ, ਕਾਂਗਰਸ ਦੇ ਅਨੁਸਾਰ ਹੀ ਚੱਲਦੀ ਸੀ, ਉਹ ਉਹਨਾਂ ਦੇ ਪਿੱਛ ਲੱਗ ਬਣ ਕੇ ਉਹ ਸਿੱਖ ਲੀਗ ਦੇ ਵੀ ਪ੍ਰਧਾਨ ਸੀਗੇ। ਇੱਕੋ ਵੇਲੇ ਸਿੱਖ ਲੀਗ ਦੇ ਵੀ ਪ੍ਰਧਾਨ ਸੀ, ਪੰਜਾਬ ਕਾਂਗਰਸ ਦੇ ਵੀ ਪ੍ਰਧਾਨ ਸੀਗੇ ਤੇ ਅਕਾਲੀ ਦਲ ਦੇ ਵੀ ਪ੍ਰਧਾਨ ਸੀਗੇ। ਇੱਥੋਂ ਤੱਕ ਅਸਪਸ਼ਟਤਾ ਸੀਗੀ ਸਾਡੇ ਸਿੱਖਾਂ ਦੇ ਅੰਦਰ। ਤੇ ਜਦੋਂ ਇੰਨੀ ਅਸਪਸ਼ਟਤਾ ਹੋਵੇ ਤੇ ਫੇਰ ਤੁਸੀਂ ਜਿੰਨੀਆਂ ਮਰਜ਼ੀ ਕੁਰਬਾਨੀਆਂ ਦੇ ਲਓ, ਉਹਦੇ ਵਿੱਚੋਂ ਤੁਹਾਨੂੰ ਆਜ਼ਾਦੀ ਹਾਸਲ ਨਹੀਂ ਹੋ ਸਕਦੀ ਹੈਗੀ। ਇਹੀ ਕਾਰਨ ਆ ਕਿ 1947 ਵੇਲੇ ਅਸੀਂ ਆਪਣਾ ਰਾਜ ਖਾਲਿਸਤਾਨ ਹਾਸਲ ਨਹੀਂ ਕਰ ਸਕੇ। ਮਾਸਟਰ ਤਾਰਾ ਸਿੰਘ ਨੇ ਖਾਲਿਸਤਾਨ ਦੀ ਗੱਲ ਕੀਤੀ, ਸ਼੍ਰੋਮਣੀ ਕਮੇਟੀ ਨੇ ਖਾਲਿਸਤਾਨ ਦਾ ਮਤਾ ਪਾਸ ਕੀਤਾ, ਪਰ ਉਹ ਕੋਈ ਕਲੈਰਿਟੀ ਚੋਂ ਨਹੀਂ ਸੀ ਆਇਆ। ਉਹ ਵੀ ਉਹ ਸਿਰਫ ਜਿਨਾਹ ਦੀ ਵਿਰੋਧਤਾ ਤੋਂ ਆਇਆ ਸੀ, ਪਾਕਿਸਤਾਨ ਦੀ ਵਿਰੋਧਤਾ ਤੋਂ ਆਇਆ ਸੀਗਾ। ਜਦੋਂ ਇਹ ਗੱਲ ਕਲੀਅਰ ਹੋ ਗਈ ਕਿ ਪਾਕਿਸਤਾਨ ਬਣੂਗਾ, ਤੇ ਫਿਰ ਮਾਸਟਰ ਤਾਰਾ ਸਿੰਘ ਨੇ ਵੀ ਉਹ ਗੱਲ ਕਰਨੀ ਛੱਡ ਦਿੱਤੀ ਖਾਲਿਸਤਾਨ ਦੀ, ਜਦਕਿ ਉਸ ਤੋਂ ਬਾਅਦ ਉਹਨਾਂ ਨੂੰ ਬਰਾਬਰ ਉਹ ਆਪਣੀ ਗੱਲ ਰੱਖਣੀ ਚਾਹੀਦੀ ਸੀ। ਪਰ ਉਹਨਾਂ ਨੇ ਭਾਰਤ ਨਾਲ ਜਾਣ ਦਾ ਫੈਸਲਾ ਕੀਤਾ, ਉਸ ਭਾਰਤ ਨਾਲ ਜਿਹਦੇ ਵਿੱਚ ਹਿੰਦੂ ਬਹੁਤ ਗਿਣਤੀ ਸੀਗੀ।
ਤੇ ਜਦੋਂ ਮਾਸਟਰ ਤਾਰਾ ਸਿੰਘ ਆਪਣੇ ਆਖਰੀ ਸਾਲਾਂ ਦੇ ਵਿੱਚ ਸੀਗੇ, ਉਹਨਾਂ ਦਾ ਆਪਰੇਸ਼ਨ ਹੋਇਆ ਚੰਡੀਗੜ੍ਹ ਦੇ ਵਿੱਚ, ਤੇ ਸਰਦਾਰ ਕਪੂਰ ਸਿੰਘ ਤੇ ਸਰਦਾਰ ਗੁਰਤੇਜ ਸਿੰਘ ਉਹਨਾਂ ਨੂੰ ਮਿਲਣ ਗਏ ਹਸਪੀਟਲ ਦੇ ਵਿੱਚ। ਤੇ ਉਹਨਾਂ ਨੇ ਮਾਸਟਰ ਤਾਰਾ ਸਿੰਘ ਨੂੰ ਪੁੱਛਿਆ ਕਿ ਉਸ ਵੇਲੇ ਤੁਸੀਂ ਇਹ ਗੱਲ ਖਾਲਿਸਤਾਨ ਦੀ ਜਾਂ ਰਾਜ ਪ੍ਰਾਪਤੀ ਦੀ ਗੱਲ ਜਾਂ ਸਿੱਖਾਂ ਦੀ ਕੁਝ ਪ੍ਰਾਪਤੀ ਦੀ ਗੱਲ ਕਿਉਂ ਨਹੀਂ ਕਰ ਸਕੇ? ਤਾਂ ਉਹਨਾਂ ਨੇ ਆਪਣੇ ਮੱਥੇ ਤੇ ਹੱਥ ਮਾਰ ਕੇ ਕਿਹਾ ਸੀਗਾ ਕਿ ਸਾਡੇ ਸਿਰ ਤੇ ਉਸ ਵੇਲੇ ਨੈਸ਼ਨਲਿਜ਼ਮ ਚੜ੍ਹਿਆ ਹੋਇਆ ਸੀ, ਰਾਸ਼ਟਰਵਾਦ ਚੜ੍ਹਿਆ ਹੋਇਆ ਸੀ, ਕੌਮਵਾਦ ਚੜ੍ਹਿਆ ਹੋਇਆ ਸੀ, ਭਾਰਤੀ ਰਾਸ਼ਟਰਵਾਦ, ਜਿਹੜਾ ਅੱਜ ਵੀ ਸਾਡੇ ਸਿੱਖਾਂ ਦੇ ਸਿਰ ਚੜ੍ਹ ਕੇ ਬੋਲਦਾ ਵਾ। 84 ਵਾਪਰ ਗਈ, ਸ਼ਹਾਦਤਾਂ ਹੋ ਗਈਆਂ, ਫੇਰ ਵੀ ਅਸੀਂ ਆਪਣੇ ਆਪ ਨੂੰ ਭਾਰਤੀ ਕੌਮ ਦਾ ਹਿੱਸਾ ਕਹਾਈਏ, ਇਹ ਤੋਂ ਵੱਡੀ ਗੁੰਮਰਾਹਕੁਨ ਗੱਲ, ਆਪਣੀ ਨਸਲਕੁਸ਼ੀ ਕਰਾਉਣ ਵਾਲੀ ਗੱਲ ਹੋਰ ਕੋਈ ਹੋ ਨਹੀਂ ਸਕਦੀ ਹੈਗੀ। ਦੇਖੋ, ਜਿਹੜਾ 47 ਤੋਂ ਮਾਸਟਰ ਤਾਰਾ ਸਿੰਘ ਕੋਈ ਗੱਦਾਰ ਨਹੀਂ ਸੀਗਾ, ਪਰ ਮਾਸਟਰ ਤਾਰਾ ਸਿੰਘ ਦੀਆਂ ਗਲਤੀਆਂ ਐਡੀਆਂ ਵੱਡੀਆਂ ਸੀਗੀਆਂ, ਉਸ ਵੇਲੇ ਦੀ ਸਿੱਖ ਲੀਡਰਸ਼ਿਪ ਦੀਆਂ ਗਲਤੀਆਂ ਐਡੀਆਂ ਵੱਡੀਆਂ ਸੀਗੀਆਂ ਕਿ ਉਹ ਗੁਨਾਹ ਦੇ ਬਰਾਬਰ ਸੀਗੀਆਂ। ਤੇ ਉਸ ਤੋਂ ਬਾਅਦ ਜਿਹੜਾ ਪੰਜਾਬੀ ਸੂਬੇ ਲਈ ਮੋਰਚਾ ਲੱਗਾ, ਉਹਦੇ ਵਿੱਚ ਵੀ ਜਿਹੜੀ ਗੱਲ ਸੀਗੀ, ਉਹਦੇ ਵਿੱਚ ਸਿੱਖਾਂ ਨੇ ਆਪਣੀ ਪੋਲੀਟੀਕਲ ਆਇਡੈਂਟੀਟੀ ਸਰੈਂਡਰ ਕਰ ਦਿੱਤੀ ਸੀਗੀ ਇੰਡੀਅਨ ਆਇਡੈਂਟੀਟੀ ਦੇ ਮੂਹਰੇ, ਭਾਰਤੀ ਨੈਸ਼ਨਲਿਜ਼ਮ ਦੇ ਅੱਗੇ। ਉਹ ਕੌਮ ਸ਼ਬਦ ਤਾਂ ਵਰਤਦੇ ਸੀਗੇ, ਪਰ ਉਹ ਧਾਰਮਿਕ ਮੁਹਾਵਰੇ ਦੇ ਰੂਪ ਦੇ ਵਿੱਚ ਕੌਮ ਸ਼ਬਦ ਵਰਤਦੇ ਸੀਗੇ। ਤੇ ਫਿਰ ਉਹ ਸਮਾਂ ਆਇਆ ਜਦੋਂ ਧਰਮ ਯੁੱਧ ਮੋਰਚਾ ਲੱਗਾ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਮੰਚ ਤੇ ਆਏ ਤੇ ਉਹਨਾਂ ਨੇ ਸ਼ਹਾਦਤ ਪ੍ਰਾਪਤ ਕੀਤੀ ਤੇ ਖਾੜਕੂ ਲਹਿਰ ਸ਼ੁਰੂ ਹੋਈ। ਤੇ 1986 ਦੇ ਵਿੱਚ ਖਾਲਿਸਤਾਨ ਦਾ ਜਿਹੜਾ ਐਲਾਨਨਾਮਾ ਹੋਇਆ ਵਾ, ਪੂਰੇ 137 ਸਾਲਾਂ ਬਾਅਦ ਖਾਲਸੇ ਨੇ ਪਹਿਲੀ ਵਾਰੀ ਪ੍ਰਭੂ ਸੱਤਾ ਦੀ ਗੱਲ ਕੀਤੀ, ਪੂਰੀ ਕਲੈਰਿਟੀ ਦੇ ਨਾਲ ਕੀਤੀ, ਖਾਲਿਸਤਾਨ ਦੀ ਗੱਲ ਕੀਤੀ। ਤੇ ਉਹਦੇ ਵਿੱਚ ਭਾਈ ਮੱਖਣ ਸਿੰਘ ਵਰਗੇ ਸ਼ਹੀਦ ਤੇ ਜਿੰਨੇ ਸਾਡੇ ਸ਼ਹੀਦ ਪਰਿਵਾਰ ਆਏ ਨੇ, ਇੱਥੇ ਬੈਠੇ ਨੇ, ਜਿਨ੍ਹਾਂ ਦੀ ਜਾਣਕਾਰੀ ਭਾਈ ਰਣਜੀਤ ਸਿੰਘ ਹੁਣੀ ਵੀ ਦੇ ਕੇ ਗਏ ਨੇ, ਇਹ ਉਹਨਾਂ ਦੀ ਕੁਰਬਾਨੀ ਸਦਕਾ ਹੋਇਆ ਵਾ ਕਿ 137 ਸਾਲ ਬਾਅਦ ਅਸੀਂ ਅੱਜ ਉਸ ਮੋੜ ਤੇ ਖੜ ਗਏ ਹਾਂ ਕਿ ਅੱਜ ਅਸੀਂ ਖਾਲਿਸਤਾਨ ਦੀ ਗੱਲ ਕਰ ਰਹੇ ਹਾਂ।
ਨਹੀਂ ਤਾਂ ਇਸ ਤੋਂ ਪਹਿਲਾਂ ਅਸੀਂ ਭਾਰਤੀ ਨੈਸ਼ਨਲਿਜ਼ਮ ਦੀ ਗੁਲਾਮੀ ਭੋਗ ਰਹੇ ਸੀਗੇ। ਇਹ ਠੀਕ ਆ ਕਿ ਲਹਿਰ ਦੇ ਵਕਤੀ ਪਤਨ ਤੋਂ ਬਾਅਦ ਹਲੇ ਵੀ ਨੈਸ਼ਨਲਿਜ਼ਮ ਦੀ ਗੱਲ, ਆਇਡੈਂਟੀਟੀ ਦੀ ਗੱਲ ਪੂਰੀ ਤਰ੍ਹਾਂ ਸਾਡੇ ਸਿੱਖ ਪੰਥ ਦੇ ਵਿੱਚ, ਕੌਮ ਦੇ ਵਿੱਚ ਕਲੀਅਰ ਨਹੀਂ ਹੋਈ ਹੈਗੀ, ਕਲੈਰਿਟੀ ਨਹੀਂ ਆਈ। ਪਰ ਸਾਡੇ ਅੰਦਰ ਇੱਕ ਐਸਾ ਵਰਗ ਪੈਦਾ ਹੋ ਗਿਆ ਵਾ ਜਿਹੜਾ ਇਸ ਰਾਹ ਤੇ ਤੁਰ ਪਿਆ ਵਾ ਤੇ ਇਹ ਕਲੈਰਿਟੀ ਵੀ ਇੱਕ ਦਿਨ ਆ ਜਾਊਗੀ। ਸੋ ਸਾਨੂੰ ਜੇ ਅਸੀਂ ਖਾਲਿਸਤਾਨ ਦਾ ਐਲਾਨਨਾਮਾ ਪੜ੍ਹੀਏ, ਇਹ ਕਿਹਾ ਜਾਂਦਾ ਕਿ ਜਿਹੜੇ ਖਾੜਕੂ ਸੀਗੇ ਉਹ ਅਨਪੜ੍ਹ ਸੀਗੇ, ਉਹਨਾਂ ਨੂੰ ਕੋਈ ਸਮਝ ਨਹੀਂ ਸੀਗੀ, ਉਹਨਾਂ ਨੂੰ ਕੋਈ ਲਿਆਕਤ ਨਹੀਂ ਸੀਗੀ। ਪਰ ਜੇ ਤੁਸੀਂ 1986 ਦਾ ਉਹ ਐਲਾਨਨਾਮਾ ਪੜ੍ਹੋ ਤੇ ਕਲੈਰਿਟੀ ਹੁੰਦੀ ਆ ਕਿ ਉਹਨਾਂ ਨੇ ਤਿੰਨ ਚੀਜ਼ਾਂ ਸਨਮੁਖ ਰੱਖੀਆਂ। ਪਹਿਲੀ ਸੀ ਆਇਡੈਂਟੀਟੀ, ਦੂਜੀ ਸੀ ਸੋਵਰਨਿਟੀ, ਤੀਜੀ ਸੀ ਥਰਡ ਅਲਟਰਨੇਟਿਵ। ਜੇ ਮੈਂ ਇਹਨੂੰ ਪੰਜਾਬੀ ਚ ਸਮਝਾਵਾਂ ਤਾਂ ਪਹਿਲਾ ਇਹ ਕਿ ਸਾਡੀ ਪਛਾਣ ਦੀ ਗੱਲ, ਸਾਡੀ ਹੋਂਦ ਹਸਤੀ ਦੀ ਗੱਲ, ਸਾਡੀ ਵੱਖਰੀ ਆਇਡੈਂਟੀਟੀ ਦੀ ਗੱਲ, ਕਿ ਸਾਨੂੰ ਗੁਰੂ ਸਾਹਿਬ ਨੇ ਇਕੱਲਾ ਧਾਰਮਿਕ ਪਛਾਣ ਨਹੀਂ ਦਿੱਤੀ ਹੈਗੀ, ਸਾਨੂੰ ਧਰਮ ਦੇ ਆਧਾਰ ਤੇ ਰਾਜਨੀਤਿਕ ਭਾਈਚਾਰਾ ਬਣਾਇਆ, ਜਿਹਨੂੰ ਅੱਜ ਦੀ ਦੁਨੀਆ ਦੀ ਲੈਂਗੁਏਜ ਵਿੱਚ ਨੇਸ਼ਨ ਕਹਿੰਦੇ ਆ। ਤੇ ਉਸ ਤੋਂ ਬਾਅਦ ਦੂਜੀ ਗੱਲ, ਸਾਨੂੰ ਪ੍ਰਭੂ ਸੱਤਾ ਦੀ ਅਸੀਂ ਪ੍ਰਾਪਤੀ ਕਰਨੀ ਆ, ਆਪਣਾ ਵੱਖਰਾ ਰਾਜ ਲੈਣਾ ਵਾ। ਇਹ ਕਹਿਣਾ ਕਿ ਸਾਰਾ ਇੰਡੀਆ ਹੀ ਖਾਲਿਸਤਾਨ ਆ, ਇਹ ਤੋਂ ਗੁੰਮਰਾਹ ਗੱਲ ਹੋਰ ਕੋਈ ਨਹੀਂ ਹੈਗੀ। ਸਾਰਾ ਇੰਡੀਆ ਕੋਈ ਖਾਲਿਸਤਾਨ ਨਹੀਂ ਹੈਗਾ। ਸਾਡੀ ਖਾਲਿਸਤਾਨ ਦੀ ਜਿਹੜੀ ਟੈਰੀਟਰੀ ਆ ਉਹ ਪੂਰੀ ਤਰ੍ਹਾਂ ਮਤਾ ਆਨੰਦਪੁਰ ਦੇ ਵਿੱਚ ਜਿਹੜੀ ਹੈਗੀ ਆ ਉਹ ਕਲੀਅਰ ਕੀਤੀ ਗਈ ਆ। ਦੂਜੀ ਗੱਲ ਜਿਹੜੀ ਹੈਗੀ ਆ, ਤੀਜੀ ਗੱਲ, ਥਰਡ ਅਲਟਰਨੇਟਿਵ ਦੀ ਗੱਲ, ਜਿਹੜੀ ਗੱਲ ਕਰਕੇ ਮੈਂ ਗੱਲ ਨੂੰ ਸਮਾਪਤ ਕਰਨ ਦੀ ਕੋਸ਼ਿਸ਼ ਕਰੂੰਗਾ ਕਿ ਉਹ ਦੁਨੀਆ ਦੇ ਵਿੱਚ ਦੋ ਬਦਲ ਸੀਗੇ, ਇੱਕ ਸੀਗਾ ਕਮਿਊਨਿਜ਼ਮ ਦਾ, ਦੂਜਾ ਸੀਗਾ ਸਰਮਾਏਦਾਰੀ ਦਾ। ਕਮਿਊਨਿਜ਼ਮ ਹਾਰ ਗਿਆ, ਸਰਮਾਏਦਾਰੀ ਦੁਨੀਆ ਤੇ ਚੱਲ ਰਹੀ ਆ। ਤੇ ਉਹਦੇ ਵਿੱਚ ਸਾਫ਼ ਲਿਖਿਆ ਗਿਆ ਵਾ, ਜੇ ਉਹਦੇ ਬੁਨਿਆਦੀ ਰੂਪ ਦੇ ਵਿੱਚ ਤੁਸੀਂ ਉਸ ਐਲਾਨਨਾਮੇ ਨੂੰ ਪੜ੍ਹੋ ਤਾਂ ਬੜਾ ਕਲੀਅਰ ਲਿਖਿਆ ਕਿ ਅਸੀਂ ਸਰਮਾਏਦਾਰੀ ਲੁੱਟ ਖਸੁੱਟ ਤੋਂ ਵੱਖਰਾ ਇੱਕ ਅਲਟਰਨੇਟਿਵ ਜਿਹੜਾ ਹੈਗਾ ਉਹ ਦੇਵਾਂਗੇ, ਮਾਹੌਲ ਬਣਾਵਾਂਗੇ, ਵਾਤਾਵਰਨ ਬਣਾਵਾਂਗੇ। ਇਹ ਆ ਸਾਡੇ ਖਾਲਿਸਤਾਨੀ ਲਹਿਰ ਜਿਹੜੇ ਲੜੇ ਨੇ ਸਿੰਘ, ਉਹਨਾਂ ਦੀ ਕਲੈਰਿਟੀ। ਇਹ ਕਲੈਰਿਟੀ ਸਾਡੇ ਪੂਰੇ ਪੰਥ ਦੇ ਵਿੱਚ ਆਉਣੀ ਚਾਹੀਦੀ ਆ। ਤੇ ਜਿਹੜੀ ਸਾਡੀ ਕਲਚਰਲ ਮੈਮਰੀ ਆ, ਦੇਖੋ ਕਲਚਰਲ ਮੈਮਰੀ ਜਿਹੜੀ ਹੁੰਦੀ ਆ ਇਹ ਬਹੁਤ ਤਾਕਤਵਰ ਹੁੰਦੀ ਆ।
ਕਲਚਰਲ ਜੇ ਤੁਸੀਂ ਕਹੋ ਤਾਂ ਪੰਜਾਬ ਇੱਕ ਧਰਤੀ ਦਾ ਟੁਕੜਾ ਵਾ, ਪਰ ਜੇ ਕਲਚਰਲ ਮੈਮਰੀ 'ਚ ਲਿਆ ਕੇ ਕਹੋ ਤਾਂ ਇਹ ਇੱਕ ਸਿੱਖਾਂ ਦੀ ਪਵਿੱਤਰ ਧਰਤੀ ਆ, ਜਿੱਥੇ ਪੈਰ ਪੈਰ ਤੇ ਗੁਰੂ ਸਾਹਿਬ ਨੇ ਆਪਣੇ ਪਵਿੱਤਰ ਕਦਮ ਰੱਖੇ ਨੇ, ਸਾਡੀਆਂ ਸ਼ਹਾਦਤਾਂ ਹੋਈਆਂ ਨੇ, ਸਾਡੀ ਹਿਸਟਰੀ ਇੱਥੇ ਬਣੀ ਆ। ਸੋ ਆਪਾਂ ਨੂੰ ਇੱਕ ਜਿਹੜੀ ਇੰਡੀਅਨ ਆਇਡੈਂਟੀਟੀ ਆ, ਇਹ ਤੋਂ ਪੂਰੀ ਤਰ੍ਹਾਂ ਮੁਕਤੀ ਪ੍ਰਾਪਤ ਕਰ ਲੈਣੀ ਚਾਹੀਦੀ ਆ ਤੇ ਸਿੱਖ ਆਇਡੈਂਟੀਟੀ ਦੀ ਗੱਲ ਕਰਨੀ ਚਾਹੀਦੀ ਆ ਤੇ ਆਪਣੀ ਪ੍ਰਭੂ ਸੱਤਾ ਦੀ ਗੱਲ ਕਰਨੀ ਚਾਹੀਦੀ ਆ। ਅੱਜ ਉਸ ਲਹਿਰ ਸਦਕਾ ਹੀ ਇਹ ਹੋ ਸਕਿਆ ਵਾ ਕਿ ਦੁਨੀਆ ਦੇ ਵਿੱਚ ਸਾਨੂੰ ਜਦ ਸਟੱਡੀ ਕੀਤਾ ਜਾਂਦਾ, ਐਕੈਡੈਮਿਕ ਸਰਕਲ ਦੇ ਵਿੱਚ ਵੀ, ਤਾਂ ਸਾਨੂੰ ਐਜ਼ ਏ ਨੇਸ਼ਨ ਸਟੱਡੀ ਕੀਤਾ ਜਾਂਦਾ, ਇੱਕ ਰਿਲੀਜੀਅਸ ਭਾਈਚਾਰੇ ਦੇ ਰੂਪ ਦੇ ਵਿੱਚ ਸਟੱਡੀ ਨਹੀਂ ਕੀਤਾ ਜਾਂਦਾ। ਇੱਕ ਐਸਾ ਭਾਈਚਾਰਾ ਜਿਹੜਾ ਰਿਲੀਜਨ ਦੇ ਆਧਾਰਿਤ ਰਾਜਨੀਤਿਕ ਭਾਈਚਾਰਾ ਵਾ। ਸੋ ਇੰਨੀਆਂ ਬੇਨਤੀਆਂ ਪ੍ਰਵਾਨ, ਤੇ ਆਖਰ ਦੇ ਵਿੱਚ ਜਿਹੜੀ ਮੇਰੀ ਬੇਨਤੀ ਹੈ ਇਹ ਆ ਕਿ ਭਾਈ ਮੱਖਣ ਸਿੰਘ ਤੇ ਜਿਹੜੇ ਹੋਰ ਸ਼ਹੀਦ ਪਰਿਵਾਰ ਆਏ ਨੇ ਇੱਥੇ, ਜਿਨ੍ਹਾਂ ਨੇ ਇੰਨਾ ਤਸ਼ੱਦਦ ਝੱਲਿਆ, ਉਹਨਾਂ ਦੀ ਜਿਹੜੀਆਂ ਮਨੋਕਾਮਨਾ ਸੀ, ਉਹਨਾਂ ਦੀ ਜਿਹੜੀ ਮਨੋ ਇੱਛਾ ਸੀਗੀ, ਉਹ ਉਹੀ ਸੀ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਦਾ ਦੋਹਰਾ ਸੀਗਾ, ਜਿਹੜਾ ਭਾਈ ਨੰਦ ਲਾਲ ਜੀ ਨੇ ਅੰਕਿਤ ਕੀਤਾ, ਜਿਹੜਾ ਅਸੀਂ ਰੋਜ਼ ਦੋ ਦੋ ਵਾਰੀ ਅਰਦਾਸ ਕਰਨ ਵੇਲੇ ਪੜ੍ਹਦੇ ਆ, ਰਾਜ ਕਰੇਗਾ ਖਾਲਸਾ, ਆਖੀ ਰਹੇ ਨਾ ਕੋਏ। ਉਹ ਤਾਂ ਹੀ ਸਫਲ ਹੋ ਸਕਦਾ ਵਾ ਜੇ ਚੇਤਨਤਾ, ਜੇ ਇਹ ਕਲੈਰਿਟੀ, ਜੇ ਇਹ ਜਾਗਰੂਕਤਾ ਅਸੀਂ ਆਪਣੇ ਪੂਰੇ ਪੰਥ ਦੇ ਵਿੱਚ ਲੈ ਕੇ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।